ਪੰਜਾਬ ਵਿੱਚ ਬੇਅਦਬੀਆਂ ਕਦੋਂ ਸ਼ੁਰੂ ਹੋਈਆਂ? ਜਦੋਂ ਝਾੜੂ ਆਇਆ, ਜਦੋਂ ਝਾੜੂ ਆਇਆ। ਤੁਸੀਂ ਦੇਖ ਲਓ, ਆ ਝਾੜੂ ਵਾਲੇ ਨੇ ਤੇ ਕਾਂਗਰਸ ਨੇ ਮਿਲ ਕੇ ਪਲਾਨ ਬਣਾ ਲਿਆ ਕਿ ਆ ਸਿੱਖ ਕੌਮ ਦੀ ਜਥੇਬੰਦੀ ਹੈ, ਇਹਨੂੰ ਬੇਅਦਬੀਆਂ ਕਰ ਦਈਏ ਤੇ ਇਹਨਾਂ ਨੂੰ ਕਹੀਏ, ਦੇਖੋ ਜੀ, ਅਕਾਲੀ ਦਲ ਸਿੱਖਾਂ ਦੀ ਦੁਸ਼ਮਣ ਪਾਰਟੀ ਹੈ। ਆ ਸਾਜ਼ਿਸ਼ ਸੀ। ਤੁਸੀਂ ਦੇਖ ਲਓ, ਪਹਿਲੀ ਬੇਅਦਬੀ ਹੋਈ, ਸਾਨੂੰ ਬੜਾ ਦੁੱਖ ਹੈ, ਸਾਡੀ ਸਰਕਾਰ ਦੇ ਦੌਰਾਨ ਹੋਈ, ਬਹੁਤ ਦੁੱਖ ਹੈ, ਪਰ ਇਹਨਾਂ ਨੇ ਸਾਨੂੰ ਜਾਂਚ ਨਹੀਂ ਕਰਨ ਦਿੱਤੀ। ਤੁਸੀਂ ਦੇਖ ਲਓ ਤੇ ਯਾਦ ਕਰੋ, ਆ ਸੜਕਾਂ ਤੇ ਦਾਦੂਵਾਲ ਵਰਗੇ ਬਹਿ ਗਏ, ਸੜਕਾਂ ਤੇ ਕਾਂਗਰਸੀ ਬਹਿ ਗਏ, ਸੜਕਾਂ ਤੇ ਝਾੜੂ ਵਾਲੇ ਬਹਿ ਗਏ, ਕਹਿੰਦੇ ਜਾਂਚ ਨਹੀਂ ਕਰਾਉਣੀ ਥੋਤੋਂ, ਸਾਨੂੰ ਸੀਬੀਆਈ ਦੀ ਜਾਂਚ ਚਾਹੀਦੀ ਹੈ। ਅਸੀਂ ਭਾਵਨਾ ਦੇਖਿਆ ਸੀ ਕਿ ਮੈਂ ਕਿਹਾ ਇਹਨਾਂ ਨੇ ਤੰਗ ਕਰਨਾ ਹੀ ਹੈ ਤੇ ਸੀਬੀਆਈ ਨੂੰ ਦੇ ਦਿੱਤਾ। ਅੱਜ ਤੱਕ ਉਹ ਜਾਂਚ ਰੁਲਦੀ ਹੈ। ਅੱਜ ਤੱਕ ਦੋਸ਼ੀ ਤੁਰੇ ਫਿਰਦੇ ਬਾਹਰ। ਦੋ ਕੇਸ, ਇੱਕ ਮਲੇਰਕੋਟਲੇ ਦਾ, ਇੱਕ ਮੋਗੇ ਵਿੱਚ ਬੇਅਦਬੀ ਹੋਈ, ਉਹ ਅਸੀਂ ਉਹਨਾਂ ਨੂੰ ਨਹੀਂ ਦਿੱਤੀ, ਤੁਹਾਨੂੰ ਪਤਾ ਹੀ ਨਹੀਂ ਲੱਗਿਆ, ਅਸੀਂ ਆਪਣੇ ਕੋਲੇ ਰੱਖ ਲਿਆ ਤੇ ਉਹਦੇ ਤੇ ਅਸੀਂ ਕਾਰਵਾਈ ਕੀਤੀ। ਦੋਨਾਂ ਕੇਸਾਂ 'ਚ ਦੋਸ਼ੀ ਅੰਦਰ ਹੈ। ਤੇ ਵੱਡੀ ਗੱਲ ਹੈ, ਜਿਹੜਾ ਮਲੇਰਕੋਟਲੇ ਤੋਂ ਬੇਅਦਬੀ ਹੋਈ, ਕਿਹੜਾ ਫੜਿਆ ਗਿਆ ਸੀ ਮੇਨ ਦੋਸ਼ੀ? ਨਰੇਸ਼ ਯਾਦਵ। ਕੌਣ ਹੈ ਨਰੇਸ਼ ਯਾਦਵ? ਆਮ ਆਦਮੀ ਪਾਰਟੀ ਦਾ ਐਮਐਲਏ ਹੈ। ਤੁਸੀਂ ਹੈਰਾਨ ਰਹਿ ਜਾਓਗੇ, ਉਹਦਾ ਕੇਸ ਕੌਣ ਲੜ ਰਹੇ ਸੀ? ਬੇਅਦਬੀ ਉਹਨੇ ਕੀਤੀ, ਕੇਸ ਕੌਣ ਲੜ ਰਹੇ? ਹਰਜੋਤ ਬੈਂਸ, ਹਰਪਾਲ ਚੀਮਾ, ਦੋਨੋਂ ਮੰਤਰੀ ਹੁਣ ਹੈ, ਹਲੇ ਤੱਕ ਕੇਸ ਲੜ ਰਹੇ ਉਹਦੇ ਹੀ। ਤੁਸੀਂ ਦੇਖੋ ਤੇ ਉਹਨਾਂ ਨੇ 5 ਸਾਲ, 4 ਸਾਲ ਕੇਸ ਲੜਿਆ। ਆ ਹੁਣੀ 7 ਮਹੀਨੇ ਪਹਿਲੇ ਸੈਸ਼ਨ ਕੋਰਟ ਨੇ ਆਪਣਾ ਫੈਸਲਾ ਦਿੱਤਾ।